ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਵਿੱਚ ਤਿੰਨ ਪ੍ਰਕਾਰ ਦੀ ਮੌਤ ਦਾ ਜ਼ਿਕਰ ਹੈ। ਪਹਿਲੀ ਮੌਤ ਹੈ ਸਰੀਰ ਦੀ ਮੌਤ, ਇਹ ਸਾਰਿਆਂ ਨੂੰ ਆਉਂਦੀ ਹੈ। ਸਰੀਰ ਦੀ ਮੌਤ ਤੋਂ ਕੋਈ ਨਹੀਂ ਜੇ ਬਚ ਸਕਿਆ। ਅਸੀਂ ਸੋਚੀਏ ਕਿ ਦੁਨੀਆ ਦੀ ਧਨ ਦੌਲਤ ਸਾਨੂੰ ਬਚਾ ਦੇਵੇਗੀ ਸਰੀਰਕ ਮੌਤ ਤੋਂ, ਪਾਤਸ਼ਾਹ ਕਹਿੰਦੇ ਨਹੀਂ। ਫੇਰ ਦੁਨੀਆ ਦੀ ਤਾਕਤ ਬਚਾ ਦੇਵੇਗੀ, ਚੰਗੇ ਡਾਕਟਰ ਸਾਨੂੰ ਬਚਾ ਸਕਦੇ ਨੇ? ਪਾਤਸ਼ਾਹ ਕਹਿੰਦੇ ਨਹੀਂ। ਸਾਡਾ ਪਰਿਵਾਰ ਸਾਨੂੰ ਮੌਤ ਤੋਂ ਬਚਾ ਲਵੇਗਾ? ਪਾਤਸ਼ਾਹ ਜੀ ਨੇ ਇਹ ਵੀ ਗੱਲ ਰਿਜੈਕਟ ਕਰ ਦਿੱਤੀ, ਕਹਿੰਦੇ ਨਹੀਂ। ਸਾਨੂੰ ਨਾ ਧਨ ਦੌਲਤ ਬਚਾ ਸਕਦੀ ਹੈ, ਨਾ ਪਰਿਵਾਰ ਬਚਾ ਸਕਦਾ ਹੈ, ਨਾ ਚੰਗੇ ਡਾਕਟਰ ਬਚਾ ਸਕਦੇ ਨੇ, ਨਾ ਦੁਨੀਆ ਜਿਹੜੀ ਹੈ, ਦੁਨੀਆ ਦੀ ਤਾਕਤ ਇਹ ਸਾਨੂੰ ਇਸ ਸਰੀਰਕ ਮੌਤ ਤੋਂ ਨਹੀਂ ਜੇ ਬਚਾ ਸਕਦੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਹ ਸੱਚਾਈ ਸਾਡੇ ਸਨਮੁਖ ਰੱਖੀ। ਪਾਤਸ਼ਾਹ ਜੀ ਕਹਿੰਦੇ ਨੇ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਸੰਸਾਰ ਤੋਂ ਸਰੀਰਕ ਤੌਰ ਕਰਕੇ ਰਾਮਚੰਦਰ ਜੀ ਨੂੰ ਵੀ ਜਾਣਾ ਪਿਆ ਤੇ ਰਾਵਣ ਨੂੰ ਵੀ ਜਾਣਾ ਪਿਆ। ਹੁਣ ਰਾਵਣ ਦੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਨਾ ਤਾਕਤ ਦੀ, ਨਾ ਗਿਆਨ ਦੀ, ਨਾ ਪਰਿਵਾਰ ਦੀ, ਨਾ ਧਨ ਦੌਲਤ ਦੀ, ਪਰ ਸਰੀਰ ਕਰਕੇ ਇਸ ਸੰਸਾਰ ਤੋਂ ਜਾਣਾ ਪਿਆ, ਕਿਉਂਕਿ ਸਰੀਰ ਪੰਜ ਤੱਤਾਂ ਦਾ ਜੋੜ ਹੈ ਔਰ ਜੋੜ ਕਿੰਨਾ ਵੀ ਮਜ਼ਬੂਤ ਹੋਵੇ, ਜੋੜ ਨੇ ਇੱਕ ਦਿਨ ਟੁੱਟਣਾ ਹੀ ਟੁੱਟਣਾ ਹੁੰਦਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਨੇ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਚਿੰਤਾ ਤਾਕੀ ਕੀਜੀਐ ਜੋ ਅਨਹੋਨੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਪਾਤਸ਼ਾਹ ਨੇ ਗੱਲ ਮੁਕਾ ਦਿੱਤੀ, ਕਹਿੰਦੇ ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ। ਜਿਹੜਾ ਪੈਦਾ ਹੋਇਆ ਹੈ ਉਸ ਦਾ ਨਾਸ ਲਾਜ਼ਮੀ ਹੈ। ਪਹਿਲੀ ਮੌਤ ਹੈ ਸਰੀਰ ਦੀ ਮੌਤ। ਸਰੀਰ ਦੀ ਮੌਤ ਤੋਂ ਦੁਨੀਆ ਦੇ ਅੰਦਰ ਕੋਈ ਨਹੀਂ ਜੇ ਬਚ ਸਕਿਆ। ਦੂਸਰੀ ਮੌਤ ਹੈ ਆਤਮਕ ਮੌਤ, ਇਸ ਤੋਂ ਬਚਿਆ ਜਾ ਸਕਦਾ ਹੈ। ਬਚਣ ਦਾ ਤਰੀਕਾ ਕੀ ਹੈ ਕਿ ਅਸੀਂ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾ ਲਈਏ। ਜਦੋਂ ਹਿਰਦੇ ਵਿੱਚ ਵਸੇਗਾ, ਨਾਮ ਦੇ ਨਾਲ ਜੁੜਾਂਗੇ, ਫਿਰ ਸਾਡੀ ਆਤਮਕ ਮੌਤ ਨਹੀਂ ਜੇ ਹੋਵੇਗੀ। ਜਿਸ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਆਖ ਦਿੱਤਾ, ਆਖਾਂ ਜੀਵਾਂ ਵਿਸਰੈ ਮਰ ਜਾਉ। ਪਰਮਾਤਮਾ ਜੇ ਤੈਨੂੰ ਯਾਦ ਕਰਦਾ ਤੇ ਜਿਉਂਦਾ ਹਾਂ, ਨਹੀਂ ਤਾਂ ਮੇਰੀ ਆਤਮਕ ਮੌਤ ਹੋ ਜਾਂਦੀ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਅਖੀਰਲਾ ਸ਼ਲੋਕ ਹੈ, ਮੁੰਦਾਵਣੀ ਤੋਂ ਬਾਅਦ ਵਿੱਚ, ਰਾਗਮਾਲਾ ਤੋਂ ਪਹਿਲਾਂ। ਸੱਚੇ ਪਾਤਸ਼ਾਹ ਕਹਿੰਦੇ, ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋਗ ਕਿਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਇਓਈ। ਤਰਸ ਪਿਆ ਮਿਹਰ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੈ ਹਰਿਆ। ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੈ ਹਰਿਆ। ਹੇ ਸੱਚੇ ਪਾਤਸ਼ਾਹ, ਨਾਮ ਦੀ ਦਾਤ ਮੈਨੂੰ ਮਿਲਦੀ ਹੈ ਤੇ ਮੈਂ ਜਿਉਂਦਾ ਹਾਂ, ਨਹੀਂ ਤਾਂ ਮੇਰੀ ਆਤਮਕ ਮੌਤ ਹੋ ਜਾਂਦੀ ਹੈ। ਭਾਈ ਸਾਹਿਬ ਭਾਈ ਨੰਦਲਾਲ ਸਾਹਿਬ ਕਹਿੰਦੇ, ਕਹਿਣ ਲੱਗੇ, ਖੁਸ਼ ਬਵਦ ਉਮਰ ਕੇ ਦਰਿਆਦ ਬਿਗਜ਼ਰਦ, ਕਿ ਪ੍ਰਮਾਤਮਾ ਉਹ ਉਮਰ ਚੰਗੀ ਹੈ ਜਿਹੜੀ ਤੇਰੀ ਯਾਦ ਵਿੱਚ ਗੁਜ਼ਰੇ। ਖੁਸ਼ ਬਵਦ ਉਮਰ ਕੇ ਦਰਿਆਦ ਬਿਗਜ਼ਰਦ, ਵਰਨਾ ਚੇ ਹਾਸਲ ਅਸਤ ਅਜ਼ੀ ਗੁੰਬਦੇ ਕਬੂਦ ਮਰਾ। ਨਹੀਂ ਤਾਂ ਇਹ ਸੰਸਾਰ ਵਿੱਚ ਆਉਣ ਦਾ ਕੋਈ ਫਾਇਦਾ ਨਹੀਂ ਜੇ ਤੇਰੀ ਯਾਦ ਮੇਰੇ ਹਿਰਦੇ ਵਿੱਚ ਨਹੀਂ ਜੇ ਟਿਕੀ। ਅਗਲਾ ਸ਼ੇਰ ਉਹ ਕਹਿੰਦੇ ਨੇ, ਉਹ ਕਹਿਣ ਲੱਗੇ, ਦਰ ਆ ਜ਼ਮਾ ਕੇ ਨਿਆਈ ਬਾ ਯਾਦ ਮੇ ਮੀਰਮ, ਬਗੈਰ ਯਾਦ ਤੋਂ ਜ਼ੀ ਜ਼ੀਸਤਨ ਚੇ ਸੂਦ ਮਰਾ। ਹੇ ਪਰਮਾਤਮਾ, ਜਿਸ ਸਮੇਂ ਤੇਰੀ ਯਾਦ ਆਉਂਦੀ ਹੈ ਮੈਂ ਜਿਉਂਦਾ ਰਹਿੰਦਾ। ਦਰ ਆ ਜ਼ਮਾ ਕੇ ਨਾ ਆਈ ਬਾ ਯਾਦ ਮੇ ਮੀਰਮ, ਔਰ ਜੇ ਤੇਰੀ ਯਾਦ ਨਹੀਂ ਜੇ ਆਉਂਦੀ ਫਿਰ ਮੇਰੀ ਆਤਮਕ ਮੌਤ ਹੋ ਜਾਂਦੀ ਹੈ। ਬਗੈਰ ਯਾਦ ਤੋਂ ਜ਼ੀ ਜ਼ੀਸਤਨ ਚੇ ਸੂਦ ਮਰਾ, ਜੇ ਤੇਰੀ ਯਾਦ ਨਹੀਂ ਤੇ ਮੈਂ ਮਰ ਜਾਂਦਾ ਹਾਂ। ਤੇਰੀ ਯਾਦ ਤੋਂ ਬਗੈਰ ਸੰਸਾਰ ਵਿੱਚ ਰਹਿਣ ਦਾ ਕੋਈ ਫਾਇਦਾ ਨਹੀਂ। ਪਹਿਲੀ ਮੌਤ ਹੈ ਸਰੀਰਕ ਮੌਤ, ਸਰੀਰ ਕਰਕੇ ਸਾਰਿਆਂ ਨੂੰ ਮਰਨਾ ਪੈਂਦਾ ਹੈ। ਦੂਜੀ ਮੌਤ ਹੈ ਆਤਮਕ ਮੌਤ, ਜਿਹੜੇ ਨਾਮ ਨਹੀਂ ਜਪਦੇ, ਨਾਮ ਤੋਂ ਟੁੱਟੇ ਹੋਏ ਨੇ, ਉਹਨਾਂ ਦੀ ਆਤਮਕ ਮੌਤ ਹੁੰਦੀ ਹੈ। ਤੀਜੀ ਮੌਤ ਹੈ ਸ਼ਬਦ ਦੇ ਰਾਹੀਂ ਮਰ ਜਾਣਾ। ਜਿਹੜਾ ਸ਼ਬਦ ਦੇ ਰਾਹੀਂ ਮਰਦਾ ਹੈ ਨਾ, ਫਿਰ ਉਸ ਦੀ ਕਦੇ ਵੀ ਆਤਮਕ ਮੌਤ ਨਹੀਂ ਜੇ ਹੁੰਦੀ। ਸ਼ਬਦ ਮਰੋ ਫਿਰ ਜੀਵੋ ਸਦਹੀ, ਤਾਂ ਫਿਰ ਮਰਨ ਨਾ ਹੋਈ। ਸਰੀਰਕ ਮੌਤ ਸਾਰੇ ਮਰਦੇ ਨੇ, ਆਤਮਕ ਮੌਤ ਤੋਂ ਜਿਹੜੇ ਨਾਮ ਜਪਦੇ ਨੇ ਉਹ ਬਚ ਜਾਂਦੇ ਨੇ, ਪਰ ਸ਼ਬਦ ਦੇ ਰਾਹੀਂ ਕੋਈ ਵਿਰਲਾ ਮਰਦਾ ਹੈ। ਜਿਹੜਾ ਸ਼ਬਦ ਦੇ ਰਾਹੀਂ ਮਰ ਜਾਏ, ਕਹਿੰਦੇ ਫਿਰ ਉਸ ਦੀ ਕਦੇ ਆਤਮਕ ਮੌਤ ਨਹੀਂ ਜੇ ਹੁੰਦੀ।